ਮੈਂ ਸਰਵਣ ਸਿੰਘ ਪੰਦੇਰ ਦੋਵਾਂ ਫੋਰਮਾਂ ਵੱਲੋਂ 30 ਦੇ ਬੰਦ ਨੂੰ ਸਫਲ ਬਣਾਉਣ ਲਈ ਹਰੇਕ ਵਰਗ ਨੂੰ ਸਹਿਯੋਗ ਦੀ ਮੰਗ ਕਰਦੇ ਹਾਂ ਜਿਵੇਂ ਤੁਹਾਨੂੰ ਪਤਾ ਰੇਲ ਆਵਾਜਾਈ ਸ਼ੜਕੀ ਆਵਾਜਾਈ ਔਰ ਪੂਰੀ ਤਰ੍ਹਾਂ ਦੁਕਾਨਦਾਰੀ ਔਰ ਸ਼ਟਰ ਡਾਊਨ ਰਹੂਗਾ ਸਰਕਾਰੀ ਤੇ ਗੈਰ ਸਰਕਾਰੀ ਦਫਤਰ ਬੰਦ ਰਹਿਣਗੇ ਔਰ ਕੋਈ ਵੀ ਨਿੱਜੀ ਵਾਹਨ ਵੀ ਕੋ ਸੜਕਾਂ ਤੇ ਨਹੀਂ ਹੋਊਗਾ ਸવાય ਐਮਰਜੈਂਸੀ ਤੋਂ ਜਿੰਨੇ ਪੈਟਰੋਲ ਪੰਪ ਨੇ ਗੈਸ ਏਜੰਸੀਆਂ ਨੇ ਇਹ ਤੋਂ ਕਹਾ ਜਿਹੜੀਆਂ ਸਬਜ਼ੀਆਂ ਮੰਡੀਆਂ ਉਹ ਵੀ ਨਹੀਂ ਖੁੱਲਣਗੀਆਂ ਅ ਸਵੇਰੇ ਕਿਸਾਨਾਂ ਨੇ ਸਹਿਯੋਗ ਕਰਤਾ ਸਵੇਰ ਦੀ ਸਬਜ਼ੀ ਨਹੀਂ ਲੈ ਕੇ ਜਾਵਾਂਗੇ ਮੰਡੀ 'ਚ ਸ਼ਾਮ ਨੂੰ ਲੈ ਜਾਣੀ ਆ ਜਾਂ 29 ਨੂੰ ਪ੍ਰੋਗਰਾਮ ਕਰ ਲੈਣਾ ਇਸ ਤਰ੍ਹਾਂ ਕਿ ਨਾ ਪੂਰਾ ਦੁੱਧ ਦਾ ਕਾਰੋਬਾਰ ਸਵੇਰੇ ਬੰਦ ਰਹੂਗਾ ਕਿਉਂਕਿ ਸਰਦੀ ਹੈਗੀ ਆ ਐਡੀ ਛੇਤੀ ਦੁੱਧ ਨਹੀਂ ਖਰਾਬ ਹੁੰਦਾ ਸ਼ਾਮ ਨੂੰ ਦੁੱਧ ਵਿਕ ਜੂਗਾ ਜਾਂ 29 ਤਰੀਕ ਦੀ ਸ਼ਾਮ ਨੂੰ ਦਿੱਤਾ ਜਾਊਗਾ ਤੋ ਇਸ ਤਰੀਕੇ ਨਾਲ ਹਰੇਕ ਤਰੀਕੇ ਦਾ ਪੂਰਾ ਮੁਕੰਮਲ ਪੰਜਾਬ ਬੰਦ ਹੋਊਗਾ ਐਮਰਜੈਂਸੀ ਸੇਵਾਵਾਂ ਜਾਰੀ ਰਹਿਣਗੀਆਂ ਮੈਡੀਕਲ ਸੇਵਾ ਹੋਵੇ ਹਰ ਕਿਸਮ ਦੀ ਮੈਡੀਕਲ ਸੇਵਾ ਜਿਹੜੀ ਸਿਹਤ ਨਾਲ ਜੁੜੀ ਹੋਈ ਆ ਇਹ ਤੋਂ ਬਾਅਦ 에ਰਪੋਰਟ ਵਾਲੀ ਸੇਵਾ ਦੂਸਰੀ ਹੈਗਾ ਵਾਪੀ ਕੋਈ ਵਿਆਹ ਸ਼ਾਦੀ ਲਾੜਾ ਲਾੜੀ ਹੈਗਾ ਔਰ ਕਿਸੇ ਨੂੰ ਕੋਈ ਬਾਹਰ ਨੌਕਰੀ ਪੇਸ਼ਾ ਇੰਟਰਵਿਊ ਹੈਗਾ ਕਿਸੇ ਨੌਜਵਾਨ ਦੀ ਉਸ ਵੇਖ ਕੇ ਤੋ ਐਮਰਜੈਂਸੀ ਸੇਵਾਵਾਂ ਜਿਹੜੀਆਂ ਸੀ ਬਹਾਲ ਰੱਖਾਂਗੇ ਇਦੇ ਨਾਲ ਦੀ ਨਾਲ ਲਗਭਗ ਪੂਰੇ ਪੰਜਾਬ ਵਿੱਚ ਸੈਂਕੜੇ ਥਾਵਾਂ ਤੇ ਲਗਭਗ 2-300 ਥਾਵਾਂ ਤੇ ਬੰਦ ਮਿਲੂਗਾ ਆਮ ਜਨਤਾ ਨੂੰ ਪੀਲੇ ਕਰੋਨਾ ਨਿਕਲੋ ਠੀਕ ਹੈ ਜੀ ਥਾਂ ਥਾਂ ਤੇ ਬੰਦ ਹੋਣੇ ਆ ਅੰਮ੍ਰਿਤਸਰ ਦੇ ਵਿੱਚ ਹੀ ਲਗਭਗ 40 ਥਾਵਾਂ ਤੇ ਤਿੰਨ ਥਾਵਾਂ ਤੇ ਰੇਲ ਹੋਊਗੀ ਔਰ 37 ਥਾਵਾਂ ਤੇ ਸੜਕੀ ਆਵਾਜਾਈ ਜਾਮ ਲੱਗੂਗੀ 골ਡਨ ਗੇਟ ਤੇ ਮੈਂ ਖੁਦ ਮੌਜੂਦ ਹੋਊਗਾ ਵੱਡਾ ਕੱਟ ਕਰਕੇ ਤੋਂ ਜਿੱਥੇ-ਜਿੱਥੇ ਵੀ ਪੰਜਾਬ ਦੇ ਅੰਦਰ तमाम 22 ਜ਼ਿਲ੍ਹਿਆਂ ਦੇ ਵਿੱਚ ਰੇਲਾ ਛੜਕਾ ਰੁਕੀਆਂ ਹੁਣ ਆਮ ਜਨਤਾ ਉੱਥੇ ਜਾ ਕੇ ਸਹਿਯੋਗ ਕਰੇ ਨਾਲ ਰਲੇ ਹਰ ਇੱਕ ਥਾਂ ਤੇ ਅਸੀਂ ਅਪੀਲ ਕਰਦੇ ਹਾਂ ਸਾਰੇ ਵਰਕਰਾਂ ਨੂੰ ਲੰਗਰ ਚਾਹ ਦਾ ਪ੍ਰਬੰਧ ਹੋਣਾ ਚਾਹੀਦਾ ਪਿੰਡਾਂ ਨੂੰ ਛੱਡ ਦਿਓ ਧਾਰਮਿਕ ਸੰਗਠਨਾਂ ਨੂੰ ਬੇਨਤੀ ਆ ਉਹ ਸਹਿਯੋਗ ਕਰਨ ਗੁਰਦੁਆਰਾ ਕਮੇਟੀਆਂ ਰੋਜ਼ ਅਨਾਉਂਸਮੈਂਟ ਕਰਨ ਜਿਹੜੀਆਂ ਸਾਡੇ ਸਪੋਰਟਸ ਕਲੱਬ ਆ ਉਹ ਵੀ ਅਨਾਉਂਸਮੈਂਟ ਕਰਨ ਜਿੰਨੇ ਗਾਇਕ ਨੇ ਪੰਜਾਬੀ ਦੇ ਜਿੰਨੇ ਪੱਤਰਕਾਰ ਪਾਈਚਾਰਾ ਵਾ ਔਰ ਹੋਰ ਸਿਵਲ ਸੁਸਾਇਟੀ ਕੋਲ ਸਹਿਯੋਗ ਦੀ ਮੰਗ ਕਰਦੇ ਆ ਇਹ 30 ਦਾ ਪੂਰਾ ਮੁਕਬਲ ਜਿਹੜਾ ਵਾ ਜਾਮਸੀ ਸਫਲਤਾ ਨਾ ਕਰਾਂਗੇ ਔਰ ਇਹ ਕਾਰਪੋਰੇਟ ਦੀ ਜਿਹੜੀ ਪਾਲਿਸੀ ਆ ਉਹਨੂੰ ਸੱਟ ਵੱਜੂਗੀ ਸਾਰੇ ਤਬਕੇਆਂ ਵੱਲੋਂ ਕੱਲਾ ਕਿਸਾਨ ਮਜ਼ਦੂਰ ਤਾਂ ਨਹੀਂ ਸਾਰੇ ਤਬਕੇ ਜਿਹੜੇ ਪੰਜਾਬ ਦੇ ਛੋਟੇ ਲਘੂ ਉਦਯੋਗ ਨੂੰ ਛੋਟੀ ਦੁਕਾਨਦਾਰੀ ਨੂੰ ਮਜ਼ਦੂਰਾਂ ਦੇ ਕਿੱਤੇ ਨੂੰ ਇਹ ਤੋਂ ਕਾ ਮਲਾਜ਼ਮਾਂ ਨੂੰ ਔਰ ਹੋਰ ਸਾਰੇ ਕਾਰੋਬਾਰੀਆਂ ਨੂੰ ਤਬਾਹ ਕਰਨਾ ਚਾਹੁੰਦੇ ਵਿਧ ਕਿਸਾਨਾਂ ਤੇ ਮਜ਼ਦੂਰਾਂ ਨੂੰ ਉਹ ਕਾਰਪੋਰੇਟ ਮਾਡਲ ਦੀ ਪਾਲਸੀ ਤੇ ਵੱਡੀ ਸੱਟ ਮਾਰਾਂਗੇ 30 ਦਾ ਪੰਜਾਬ ਕਾਮਯਾਬ ਕਰਕੇ ਔਰ ਮੰਗਾ ਚ ਵੀ ਜਿੱਥਾ ਹਾਸਲ ਕਰਾਂਗੇ ਸੋ ਇਸ ਕਰਕੇ ਅਪੀਲ ਆ ਕਿ 30 ਦੇ ਬੰਦ ਨੂੰ ਕਾਮਯਾਬ ਕਰੋ ਧੰਨਵਾਦ ਮੈਂ ਸਰਵਨ ਸਿੰਘ ਪੰਦੇਰ ਦੋਵਾਂ ਫੋਰਮਾਂ ਵੱਲੋਂ 30 ਦੇ ਬੰਦ ਨੂੰ ਸਫਲ ਬਣਾਉਣ ਲਈ ਹਰੇਕ ਵਰਗ ਨੂੰ ਸਹਿਯੋਗ ਦੀ ਮੰਗ ਕਰਦੇ ਆ ਜਿਵੇਂ ਤੁਹਾਨੂੰ ਪਤਾ ਰੇਲ ਆਵਾਜਾਈ ਛੜਕੀ ਆਵਾਜਾਈ ਔਰ ਪੂਰੀ ਤਰ੍ਹਾਂ ਦੁਕਾਨਦਾਰੀ ਔਰ ਸ਼ਟਰ ਡਾਊਨ ਰਹੂਗਾ ਸਰਕਾਰੀ ਤੇ ਗੈਰ ਸਰਕਾਰੀ ਦਫਤਰ ਬੰਦ ਰਹਿਣਗੇ ਔਰ ਕੋਈ ਵੀ ਨਿੱਜੀ ਵਾਹਨ ਵੀ ਕੋ ਸੜਕਾਂ ਤੇ ਨਹੀਂ ਹੋਊਗਾ ਸવાય ਐਮਰਜੈਂਸੀ ਤੋਂ ਜਿੰਨੇ ਪੈਟਰੋਲ ਪੰਪ ਨੇ ਗੈਸ ਏਜੰਸੀਆਂ ਨੇ ਇਹ ਤੋਂ ਘਾ ਜਿਹੜੀਆਂ ਸਬਜ਼ੀਆਂ ਮੰਡੀਆਂ ਉਹ ਵੀ ਨਹੀਂ ਖੁੱਲਣਗੀਆਂ ਅ ਸਵੇਰੇ ਕਿਸਾਨਾਂ ਨੇ ਸਹਿਯੋਗ ਕਰਤਾ ਸਵੇਰ ਦੀ ਸਬਜ਼ੀ ਨਹੀਂ ਲੈ ਕੇ ਜਾਵਾਂਗੇ ਮੰਡੀ 'ਚ ਸ਼ਾਮ ਨੂੰ ਲੈ ਜਾਣੀਆਂ ਜਾ 29 ਨੂੰ ਪ੍ਰੋਗਰਾਮ ਕਰ ਲੈਣਾ ਇਸ ਤਰ੍ਹਾਂ ਕਿ ਨਾ ਪੂਰਾ ਦੁੱਧ ਦਾ ਕਾਰੋਬਾਰ ਸਵੇਰੇ ਬੰਦ ਰਹੂਗਾ ਕਿਉਂਕਿ ਸਰਦੀ ਹੈਗੀ ਆ ਏਡੀ ਛੇਤੀ ਦੁੱਧ ਨਹੀਂ ਖਰਾਬ ਹੁੰਦਾ ਸ਼ਾਮ ਨੂੰ ਦੁੱਧ ਵਿਕ ਜੂਗਾ ਜਾਂ 29 ਤਰੀਕ ਦੀ ਸ਼ਾਮ ਨੂੰ ਦਿੱਤਾ ਜਾਊਗਾ ਸੋ ਇਸ ਤਰੀਕੇ ਨਾਲ ਹਰੇਕ ਤਰੀਕੇ ਦਾ ਪੂਰਾ ਮੁਕੰਮਲ ਪੰਜਾਬ ਬੰਦ ਹੋਊਗਾ ਐਮਰਜੈਂਸੀ ਸੇਵਾਵਾਂ ਜਾਰੀ ਰਹਿਣਗੀਆਂ ਮੈਡੀਕਲ ਸੇਵਾ ਹੋਵੇ ਹਰ ਕਿਸਮ ਦੀ ਮੈਡੀਕਲ ਸੇਵਾ ਜਿਹੜੀ ਸਿਹਤ ਨਾਲ ਜੁੜੀ ਹੋਈ ਆ ਇਹ ਤੋਂ ਬਾਅਦ 에ਰਪੋਰਟ ਵਾਲੀ ਸੇਵਾ ਦੂਸਰੀ ਹੈਗਾ ਵਾਪੀ ਕੋਈ ਵਿਆਹ ਸ਼ਾਦੀ ਲਾੜਾ ਲਾੜੀ ਹੈਗਾ ਔਰ ਕਿਸੇ ਨੂੰ ਕੋ ਬਾਹਰ ਨੌਕਰੀ ਪੇਸ਼ਾ ਇੰਟਰਵਿਊ ਹੈਗਾ ਕਿਸੇ ਨੌਜਵਾਨ ਦੀ ਉਸ ਦੇਖ ਕੇ ਤੋ ਅਮਰਜੈਂਸੀ ਸੇਵਾਵਾਂ ਜਿਹੜੀਆਂ ਸੀ ਬਹਾਲ ਰੱਖਾਂਗੇ ਇਹਦੇ ਨਾਲ ਦੀ ਨਾਲ ਲਗਭਗ ਪੂਰੇ ਪੰਜਾਬ ਵਿੱਚ ਸੈਂਕੜੇ ਥਾਵਾਂ ਤੇ ਲਗਭਗ 2-300 ਥਾਵਾਂ ਤੇ ਬੰਦ ਮਿਲੂਗਾ ਆਮ ਜਨਤਾ ਨੂੰ ਪੀਲੇ ਕਰੋਨਾ ਨਿਕਲੋ ਠੀਕ ਹੈ ਜੀ ਥਾਂ ਥਾਂ ਤੇ ਬੰਦ ਹੋਣੇ ਆ ਅੰਮ੍ਰਿਤਸਰ ਦੇ ਵਿੱਚ ਹੀ ਲਗਭਗ 40 ਥਾਵਾਂ ਤੇ ਤੈਨੂੰ ਥਾਵਾਂ ਤੇ ਰੇਲ ਹੋਊਗੀ ਔਰ ਸੈੰਤਿਕ ਥਾਵਾਂ ਤੇ ਸੜਕੀ ਆਵਾਜਾਈ ਜਾਮ ਲੱਗੂਗੀ ਗੋਲਡਨ ਗੇਟ ਤੇ ਮੈਂ ਖੁਦ ਮੌਜੂਦ ਹੋਊਗਾ ਵੱਡਾ ਕੱਟ ਕਰਕੇ ਤੋਂ ਜਿੱਥੇ-ਜਿੱਥੇ ਵੀ ਪੰਜਾਬ ਦੇ ਅੰਦਰ ਤਮਾਮ ਕਈ ਜ਼ਿਲ੍ਹਿਆਂ ਦੇ ਵਿੱਚ ਰੇਲਾਂ ਸੜਕਾਂ ਰੁਕੀਆਂ ਹੋਣ ਆਮ ਜਨਤਾ ਉੱਥੇ ਜਾ ਕੇ ਸਹਿਯੋਗ ਕਰੇ ਨਾਲ ਨਾਲ ਹਰ ਇੱਕ ਥਾਂ ਤੇ ਅਸੀਂ ਅਪੀਲ ਕਰਦੇ ਸਾਰੇ ਵਰਕਰਾਂ ਨੂੰ ਲੰਗਰ ਚਾਹ ਦਾ ਪ੍ਰਬੰਧ ਹੋਣਾ ਚਾਹੀਦਾ ਪਿੰਡਾਂ ਨੂੰ ਛੱਡ ਦਿਓ ਧਾਰਮਿਕ ਸੰਗਤਾਂ ਨੂੰ ਬੇਨਤੀ ਆ ਉਹ ਸਹਿਯੋਗ ਕਰਨ ਗੁਰਦੁਆਰਾ ਕਮੇਟੀਆਂ ਰੋਜ਼ ਅਨਾਉਂਸਮੈਂਟ ਕਰਨ ਜਿਹੜੀਆਂ ਸਾਡੇ ਸਪੋਰਟਸ ਕਲੱਬ ਆ ਉਹ ਵੀ ਅਨਾਉਂਸਮੈਂਟ ਕਰ ਜਿੰਨੇ ਗਾਇਕ ਨੇ ਪੰਜਾਬੀ ਦੇ ਜਿੰਨੇ ਪੱਤਰਕਾਰ ਪਾਈਚਾਰਾ ਵਾ ਔਰ ਹੋਰ ਸਿਵਲ ਸੁਸਾਇਟੀ ਉਹ ਤੋਂ ਕੋ ਸਹਿਯੋਗ ਦੀ ਮੰਗ ਕਰਦੇ ਆ ਇਹ 30 ਦਾ ਪੂਰਾ ਮੁਕਵਲ ਜਿਹੜਾ ਵਾ ਜਾਮਸੀ ਸਫਲਤਾ ਨਾ ਕਰਾਂਗੇ ਔਰ ਇਹ ਕਾਰਪੋਰੇਟ ਦੀ ਜਿਹੜੀ ਪਾਲਿਸੀ ਆ ਉਹਨੂੰ ਛੱਟ ਵੱਜੂਗੀ ਸਾਰੇ ਤਬਕਿਆਂ ਵੱਲੋਂ ਕੱਲਾ ਕਿਸਾਨ ਮਜ਼ਦੂਰ ਤਾਂ ਨਹੀਂ ਸਾਰੇ ਤਬਕੇ ਜਿਹੜੇ ਪੰਜਾਬ ਦੇ ਛੋਟੇ ਲਘੂ ਉਦਯੋਗ ਨੂੰ ਛੋਟੀ ਦੁਕਾਨਦਾਰੀ ਨੂੰ ਮਜ਼ਦੂਰਾਂ ਦੇ ਕਿੱਤੇ ਨੂੰ ਇਹ ਤੋਂ ਕਾ ਮਲਾਜ਼ਮਾਂ ਨੂੰ ਔਰ ਹੋਰ ਸਾਰੇ ਕਾਰੋਬਾਰੀਆਂ ਨੂੰ ਤਬਾਹ ਕਰਨਾ ਚਾਹੁੰਦੇ ਵਿਧ ਕਿਸਾਨਾਂ ਤੇ ਮਜ਼ਦੂਰਾਂ ਨੂੰ ਉਹ ਕਾਰਪੋਰੇਟ ਮਾਡਲ ਦੀ ਪਾਲਿਸੀ ਤੇ ਵੱਡੀ ਸੱਟ ਮਾਰਾਂਗੇ ਤੀ ਦਾ ਪੰਜਾਬ ਕਾਮਯਾਬ ਕਰਕੇ ਔਰ ਮੰਗਾ ਚ ਵੀ ਜਿੱਥੇ ਹਾਸਲ ਕਰਾਂਗੇ ਸੋ ਇਸ ਕਰਕੇ ਅਪੀਲ ਆ ਕਿ ਤੀ ਦੇ ਬੰਦ ਨੂੰ ਕਾਮਯਾਬ ਕਰੋ ਧੰਨਵਾਦ